ਤਲਾਦੀਆ ਕਾਲ ਹਸਪਤਾਲ ਦੇ ਵਿੱਚ ਆਪਰੇਸ਼ਨ ਦੇ ਨਾਲ ਬੱਚਾ ਹੋਣ ਤੋਂ ਬਾਅਦ ਮਹਿਲਾ ਦੀ ਮੌਤ ਹੋ ਗਈ ਹੈ ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਹੰਗਾਮਾ ਕਰ ਦਿੱਤਾ ਤਾਂ ਬਟਾਲਾ ਦੇ ਵਿੱਚ ਗੁਰਦਾਸਪੁਰ ਰੋਡ ਤੇ ਸਥਿਤ ਇੱਕ ਨਿੱਜੀ ਹਸਪਤਾਲ ਦੇ ਵਿੱਚ ਆਪਰੇਸ਼ਨ ਦੇ ਨਾਲ ਮਹਿਲਾ ਦੇ ਬੱਚਾ ਹੁੰਦਾ ਪਰ ਮਹਿਲਾ ਦੀ ਮੌਤ ਹੋ ਗਈ ਤੇ ਉਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਹਸਪਤਾਲ ਤੇ ਅਣਗਹਿਲੀ ਦਾ ਇਲਜ਼ਾਮ ਲਗਾਉਂਦਿਆਂ ਹੋਇਆਂ ਹੰਗਾਮਾ ਕਰ ਦਿੱਤਾ ਮ੍ਰਿਤਕ ਦੇ ਨੂੰ ਗੁਰਦਾਸਪੁਰ ਰੋਡ ਤੇ ਰੱਖ ਕੇ ਪ੍ਰਦੋਸ਼ਣ ਕੀਤਾ ਗਿਆ ਤੇ ਇਨਸਾਫ ਦੀ ਮੰਗ ਕੀਤੀ ਗਈ ਹਾਲਾਂਕਿ ਹਸਪਤਾਲ ਤੇ ਅਣਗਹਿਲੀ ਦੇ ਇਲਜ਼ਾਮ ਲਗਾਏ ਗਏ ਤਾਂ ਕਿਹਾ ਗਿਆ ਕਿ ਆਪਰੇਸ਼ਨ ਠੀਕ ਹੋਇਆ ਪਰ ਉਸ ਤੋਂ ਬਾਅਦ ਅਚਾਨ ਤਬ ਵਿਗੜਨੀ ਸ਼ੁਰੂ ਹੁੰਦੀ ਹੈ ਹਾਲਾਤ ਵੇਖਦਿਆ ਵੇ ਕਿ ਉਸਨੂੰ ਦੂਸਰੇ ਹਸਪਤਾਲ ਰੈਫਰ ਕਰ ਦਿੱਤਾ ਗਿਆ ਪਰ ਦੂਜੇ ਹਸਪਤਾਲ 'ਤੇ ਪਹੁੰਚੇ ਤਾਂ ਉਸਦੀ ਮੌਤ ਹੋ ਗਈ ਸੀ ਤਾਂ ਪਰਿਵਾਰ ਨੇ ਇਨਸਾਫ ਦੀ ਮੰਗ ਕੀਤੀ ਹੈ ਉਧਰ ਹਸਪਤਾਲ ਪ੍ਰਸ਼ਾਸਨ ਦਾ ਇਹ ਕਹਿਣਾ ਹੈ ਕਿ ਇੱਥੇ ਆਪਰੇਸ਼ਨ ਬਿਲਕੁਲ ਠੀਕ ਹੋਇਆ ਤਬੀਅਤ ਜਦ ਵਿਗੜੀ ਹੈ ਤਾਂ ਦੂਜੇ ਹਸਪਤਾਲ ਰੈਫਰ ਕੀਤਾ ਗਿਆ ਸੀ ਕਿਉਂਕਿ ਅਕਾਲ ਹਸਪਤਾਲ ਦੇ ਵਿੱਚ ਵੈਂਟੀਲੇਟਰ ਦੀ ਸਹੂਲਤ ਉਪਲਬਧ ਨਹੀਂ ਹੈ ਤਾਂ ਮਾਮਲੇ ਨੂੰ ਵੇਖਦਿਆਂ ਹੋਇਆ ਜਿੱਥੇ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਨੇ ਬਿਆਨ ਦਰਜ ਕੀਤੇ ਗਏ ਨੇ ਕਿ ਉਹਨਾਂ ਦਾ ਕਿਹੜਾ ਕਿਹੜੀ ਕਾਰਵਾਈ ਕੀਤੀ ਜਾਵੇਗੀ ਫਿਰ ਕੁੜੀ ਦਾ ਜਿਹੜਾ ਸਾਹ ਆ ਨਾ ਉਹ ਬੜੇ ਔਖੇ ਜਿਹੇ ਆਉਂਦੇ ਨੇ ਤੇ ਜਲ ਜਲਨ ਬੜੀ ਹੁੰਦੀ ਨਹੀਂ ਸਾਹ ਨਹੀਂ ਆਉਂਦਾ ਤੇ ਅਈ ਦਾਦੇ ਤੇ ਗੋਲ ਲਾਈ ਜਾਂਦੇ ਤਾਂ ਅਈ ਇਹਨਾਂ ਨੂੰ ਕਿੰਨੇ ਵੀ ਪੇਟੇ ਦਾ ਫੋਲਦਾ ਜਾਂਦਾ ਤੇ ਬਾਥਰੂਮ ਨਹੀਂ ਆਉਂਦੇ ਤੇ ਉਹ ਆਂਦੇ ਨਹੀਂ ਜੀ ਇਹਨੂੰ ਮਤਲਬ ਮਤਲਬ ਗੈਸ ਹੋਈ ਆ ਤੇ ਗੈਸ ਦਾ ਕਰਕੇ ਪ੍ਰੋਬਲਮ ਨਹੀਂ ਤੇ ਤਾਂ ਕਰਕੇ ਇਹਨੂੰ ਮਤਲਬ ਬਾਸ ਕਦੀ ਕਹਿੰਦੀ ਵੀ ਮੈਨੂੰ ਉਲਟੀਆਂ ਆਉਣ ਪੈਂਦੀਆਂ ਨੇ ਤੇ ਕਦੀ ਕੁਝ ਕਹਿੰਦੀ ਤੇ 6:00 ਵਜੇ ਮਨੇ ਰਜਾਰ ਵਜੇ ਨਾ ਇਹਨੂੰ ਦੌਰੇ ਪੈਣੇ ਸ਼ੁਰੂ ਹੋ ਗਏ। ਤਈ ਉਹਨੂੰ ਮਤਲਬ ਮੈਡਮ ਕੁੜੀਆਂ ਰਖੇ ਨੇ ਇਹਨਾਂ ਤੇ ਮੈਡਮ ਨੂੰ ਕਿਹਾ ਵੀ ਤੂੰ ਆਪਣੀ ਮੈਡਮ ਨੂੰ ਬਣਾਓ ਇਹਨੂੰ ਦੌਰੇ ਪੈਣੇ ਸ਼ੁਰੂ ਹੋ ਗਏ ਨੇ ਤੇ ਦੌਰਿਆਂ ਦਾ ਕਰਕੇ ਇਹਨੂੰ ਕੋਈ ਪ੍ਰੋਬਲਮ ਆਉਂਦੀ ਆ। ਉਹ ਵਿਚਾਰੀ ਬਾਦੀਆ ਬਾਵਾ ਫੜ ਕੇ ਤੇ ਕਹਿੰਦੀ ਵੀ ਮੈਨੂੰ ਹਨੇਰਾ ਆ ਗਿਆ। ਖੰ ਜਦੋਂ ਦੌਰੇ ਪੈਂਦੇ ਨੇ ਤੇ ਹਨੇਰਾ ਆਖਾ ਖਾ ਕੇ ਅੱਗੇ ਆਉਂਦਾ ਹੈ। ਤਈ ਇਹਨਾਂ ਨੇ ਬਤੇਰਾ ਆਖਿਆ ਵੀ ਜੇ ਨਹੀਂ ਟਟੇ ਕੋ ਵਾਸਾ ਹੈਗਾ ਤੇ ਤੂੰ ਸਾਨੂੰ ਦੱਸ ਦੇ ਹੋਰ ਕਿਵੇਂ ਲੈ ਚੱਲਦੇ। ਤੇ ਆਂਦੇ ਨਹੀਂ ਜੀ ਕੋਈ ਗੱਲ ਨਹੀਂ ਠੀਕ ਹੋ ਜੀ ਠੀਕ ਹੋ ਜਾਵੇਗੀ। ਤੇ ਇਹਨਾਂ ਦੇ ਮਤਲਬ ਬਾਜੀ ਉਹਨਾਂ ਨੂੰ ਬੁਲਾਇਆ ਇਹ ਮੁੰਡੇ ਨੇ ਬਾਜੀ ਉਹਨਾਂ ਨੂੰ ਬੁਲਾਇਆ ਤੇ ਇਹਨਾਂ ਜਾ ਕੇ ਤੇ ਇਹਨੂੰ ਕਹਿਆ ਕਿ ਤੂੰ ਥੱਲੇ ਆ ਤੇ ਕੁੜੀ ਨੂੰ ਤੇ ਵੇਖੋ ਤੇ ਸਾਡੀ ਤਾਂ ਗੱਲ ਹੀ ਨਹੀਂ ਛੋਂਦੀ ਤੇ ਇਹਨਾਂ ਕਹਿਆ ਤੇ ਫਿਰ ਵੇਖਿਆ ਤੇ ਮੁੜ ਕੇ ਆਏ ਤੇ ਫਿਰ ਬੁਲਾਇਆ ਤੇ ਇਹਨਾਂ ਮੁੜ ਕੇ ਸਾਮਨਬਾਰ ਕਰ ਦਿੱਤਾ ਤੇ ਕੁੜੀ ਨੂੰ ਪਤਾ ਨਹੀਂ ਤੇੜਿਆ ਤੂੜਿਆ ਕਰਕੇ ਦੇ ਨਾ ਪਤਾ ਨਹੀਂ ਟੀਕਾ ਲਾਇਆ ਹਰੇ ਨੀਂਦ ਵਾਲਾ ਟੀਕਾ ਲਾ ਦਿੱਤਾ ਉਹ ਮੁੜ ਕੇ ਹਿੱਲੀ ਜੁਲੀ ਨਹੀਂ ਰਹੀ ਜਾ ਕੇ ਲੈ ਕਹਿੰਦੀ ਉਹ ਵੇਖ ਲੋ ਤੇ ਇਹਦੇ ਲਾਗੇ ਜਾ ਕੇ ਬੋਲਿਓ ਨਾ ਬਸ ਸਾਡੇ ਹੁੰਦੇ ਥੋੜੇ ਜਿਹੀ ਦੋ ਘਟ ਘੋਰੇ ਲੈ ਇਹ ਹੁੰਨੇ ਤੇ ਮੁਰਕੇ ਹਿੱਲੀ ਜੁਲੀ ਨੇ ਬੱਚੇ ਕਿੰਨੇ ਇਹਦੇ ਪੇਰੋਂ ਬੱਚਾ ਇੱਕੋ ਹੀ ਇੱਕੋ ਬੱਚਾ ਪਹਿਲਾ ਹੀ ਆ ਇਹ ਚਾਹੁੰਦੇ ਵੀ ਇਨਸਾਫ ਮਿਲਣਾ ਚਾਹੀਦਾ ਜੋ ਇਹਨਾਂ ਵੀ ਜੇ ਸਾਡੇ ਆਖੇ ਨਹੀਂ ਲੱਗੇ ਸਾਨੂੰ ਉਹ ਡਾਕਟ ਜਿੱਥੇ ਹਸਪੀਟਲ ਖੜਿਆ ਨਾ ਉਹ ਕਹਿੰਦੇ ਤੁਸੀਂ ਦੋ ਕਹਿੰਦੇ ਪਿੰਨਰ ਲੈ ਲਏ ਹੁੰਦੇ ਤੇ ਫਿਰ ਸਭ ਤੋਂ ਅੱਛਾ ਗਲਤੀ ਇਹਨਾਂ ਕੋਈ ਆਹੀ ਤੇ ਅਸੀਂ ਤੇ 4 ਵਜੇ ਤੇ ਲੌਲਾ ਪਾਉਂਦੇ ਮੈਂ ਨਾ ਇੱਥੇ ਹੀ ਨਾ ਕੱਲ ਤੇ ਆਈ ਹੀ ਇੱਥੇ ਕੀ ਗਲਤੀ ਲਈ ਤੁਹਾਨੂੰ ਗਲਤੀ ਇਹ ਵੀ ਇਹਨਾਂ ਬਿੱਲ ਗੇਲੀ ਨਾਲ ਹੋਇਆ ਵੀ ਇਹਨਾਂ ਤੇ ਆਪ ਜਦੋਂ ਬੱਚੇ ਇਹਨਾਂ ਕੁੜੀਆਂ ਨੂੰ ਕਹਿੰਦਾ ਫੋਨ ਕਰੋ ਤੇ ਫੋਨ ਕਰਦੇ ਤੇ ਹੁੰਦੇ ਨਹੀਂ ਟਾਈਮ ਤੇ ਤੇ ਦੋ ਕਹਿੰਦੇ ਡਾਇਲ ਬੋਤਵਾਰ 10 ਵਜੇ ਸੇ ਇੱਥੇ ਲਾ ਕੇ ਆਏ ਆ ਬੁਖਾਰ ਚੱਲਦਾ ਏ ਬੱਚੀ ਨੂੰ ਬੁਖਾਰ ਇਹਨਾਂ ਥੋੜਾ ਜਿਹਾ ਘੱਟ ਕਰਕੇ ਉਹ ਤਾਂ ਕਰਕੇ ਤੇ ਨਾ ਉਸੇ ਵੇਲੇ ਆਪਰੇਸ਼ਨ ਕਰ ਦਿੱਤਾ ਪ੍ਰੈਸ਼ਨ ਕਰਕੇ 2 ਦਿਨ ਹੋ ਗਏ ਕੁੜੀ ਰਲ ਗਈ ਥੱਲੇ ਨਹੀਂ ਆਉਂਦੇ ਆਉਂ ਨਹੀਂ ਰਹੀ ਅੱਜ ਆਏ ਆਏ ਤਾਂ ਪਤਾ ਨਹੀਂ ਕਿਹੜਾ ਟੀਕਾ ਲਾਤਾ ਉਸੇ ਵੇਲੇ ਕੁੜੀ ਸਾਡੀ ਸੋਰਪਰਲ ਹੋ ਗਈ ਆ ਉਸੇ ਵੇਲੇ ਪਤਾ ਨਹੀਂ ਉਹਨਾਂ ਕੀ ਹੋ ਗਿਆ ਮੇਰੀ ਬੱਚੀ ਨੂੰ ਹਾਂ ਜੀ ਮੇਰੀ ਨੌ ਹੈ ਉਹ 24 ਸਾਲ ਦੀ ਸੀ ਨਾਂ ਕੀ ਹੈ ਰਾਜੀ ਇਹਦਾ ਆਪਰੇਸ਼ਨ ਕਦਾਂ ਹੋਇਆ ਬੱਚੇ ਦਾ ਗਰੈਵਨਟ ਸੀ ਬੱਚਾ ਹੋਇਆ ਵਾ ਛੋਟਾ ਜਿਹਾ ਨਾਂ ਸੰਦੀਪ ਜੋ ਦੱਸੋ ਕੀ ਸਾਰੀ ਘਟਨਾ ਵਾ ਕੀ ਲੱਗਦੀ ਜੀ ਕੁੜੀ ਤੁਹਾਡੀ ਕੁੜੀ ਮੇਰੀ ਨੌ ਹੈ ਕੀ ਗੱਲ ਹੋਈ ਸਾਰੀ ਜੀ ਬੇਟੀ ਸੀ ਜੀ ਹਾਂ ਜੀ ਨੌ ਨਹੀਂ ਮੇਰੀ ਕੀ ਗੱਲ ਹੋਈ ਸਾਰੀ ਦੱਸੋ ਹਾਂ ਜੀ ਆਪਾਂ ਨਾ 3 ਦਿਨ ਪਹਿਲਾਂ ਇੱਥੇ ਦਾਗਲ ਕਰਾਇਆ ਵਾ ਕਿੱਥੇ ਆਪਣੇ ਕਾਲ ਹਸਪੀਟਲ ਤੇ ਨਾਲ ਹੀ ਮੈਂ ਆਖਿਆ ਵੀ ਚਲੋ ਵੀ ਆਪਾਂ ਸਰਕਾਰੀ ਨਹੀਂ ਚਲੋ ਕਰਾਣਾ ਵੀ ਆਪਾਂ ਪੈਸੇ ਖਰਚ ਲਾਂਗੇ ਤੇ ਸਾਡੇ ਪੀਤੀ ਜਿਹੜੀ ਆ ਸੌਖੀ ਰਵੇ ਇਹਨਾਂ ਚਲੋ ਆਪਰੇਸ਼ਨ ਕੀਤਾ ਵਾ ਠੀਕ ਆ ਤੇ ਬੱਚਾ ਹੋ ਗਿਆ ਸਾਡਾ ਲड़का ਤੇ ਉਹਨੂੰ ਆਪਾਂ ਲੈ ਗਏ ਆ ਸੁਖ ਸਰਬ ਸੁਖ ਤੇ ਉੱਥੇ ਆਪਾਂ ਬਾਅਦ ਚ ਉਹ ਦੋ ਦਿਨ ਉੱਥੇ ਰਿਹਾ ਵਾ ਤੇ ਮੁੜ ਕੇ ਕੱਲ ਨਾ ਕੁੜੀ ਬੜੀ ਢਲੀ ਜੀ ਲੱਗਣ ੜੀ ਰਾਤ ਦੀ ਕਉ ਜੇ ਲੱਤਾਂ ਚ ਵੀ ਜਾਣਾ ਨਹੀਂ ਮੈਂ ਰਾਤ ਦੀ ਕਹਿ ਕੇ ਗਿਆ 1 ਵਜੇ ਬਾਅਦ ਚ ਆਪਾਂ ਚੱਲ ਗਏ ਥੋੜਾ ਤੇ ਮੁੰਡੇ ਨੇ 5 ਵਜੇ ਫੋਨ ਕੀਤਾ ਆਪਾਂ 15 ਮਿੰਟਾਂ ਚ ਆ ਆਂਧਵਾਦ ਤੋਂ ਆ ਗਏ ਤੇ ਮੈਡਮ ਨੂੰ ਮੈਂ ਫੋਨ ਮੈਂ ਮੈਡਮ ਨੂੰ ਥੱਲੇ ਬੁਲਾਇਆ ਕੁੜੀ ਤੇ ਮੈਂ ਜਿਦਾ ਜਾਨ ਭੋਕ ਰਹੀ ਐ ਇਹਨੂੰ ਵੇਖੋ ਮੜਾ ਜਿਦਾ ਤੇ ਮੈਂ ਕੁੜੀ ਢਲੀ ਐ ਤੇ ਆਣ ਕੇ ਤੇ ਨਹੀਂ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਇਹਨੇ ਮੁੜ ਕੇ ਹਾਲ ਕੇ ਕੋ ਟੀਗਾ ਜਾ ਹੀ ਤੇ ਉਹ ਪਤਾ ਨਹੀਂ ਹੁਣ ਅੰਦਰ ਸਾਨੂੰ ਤੇ ਬਾਹਰ ਘਲਤਾ ਲਾਇਆ ਕਿ ਨਹੀਂ ਲਾਇਆ ਉਹ ਮੁੜ ਕੇ ਝਾਟੀ ਹੋ ਤਾਂ ਅੰਦਰ ਹੀ ਗਏ ਤੇ ਕੁੜੀ ਸਿਰ ਸੁੱਟ ਕੇ ਬੈਠੀ ਆਪਾਂ ਦਵਾ ਦੋ ਇਹਨਾਂ ਪੈਰ ਪੂਰ ਛੇਵ ਨੂੰ ਮੈਂ ਮੈਡਮ ਨੂੰ ਬੁਲਾਇਆ ਲੱਗੇ ਰੇ 10 ਘੰਟਾ ਦੱਬੜ ਦਮੜ ਮੁੜ ਕੇ ਸਰਵਿਸ ਹੱਕ ਪਈ ਤਾ ਉਹਨਾਂ ਨੇ ਜਵਾਬ ਦੇਤਾ ਵੀ ਕੁੜੀ ਹੈ ਨਹੀਂ ਜੋ ਕੁੜੀ ਚੰਗੀ ਰਾਤੀ ਚੰਗੀ ਭਲੀ ਆ ਤੁਹਾਨੂੰ ਕੀ ਲੱਗਦਾ ਹੁਣ ਇਹ ਹਾਂਜੀ ਇਹਨਾਂ ਨੇ ਹੁਣ ਗਲਤ ਕੰਮ ਕੋ ਕੀਤਾ ਤਾਂ ਹੀ ਆ ਆਪਾਂ ਤੇ ਨਹੀਂ ਤੇ ਪ੍ਰੈਸ਼ਨ ਅੱਗੇ ਵੀ ਲੋਕੀ ਕਰਾ ਹਾਂਜੀ ਆਈਆਂ ਨੇ ਸਾਨੂੰ ਇਨਸਾਫ ਮਿਲੇ ਜੀ 3-4 ਦਿਨ ਤੋਂ ਪ੍ਰੈਸ਼ਨ ਆਇਆ ਸੀਗਾ ਕੋਆਪਰੇਟ ਕੀਤਾ ਸੱਜਣ ਐ ਅੱਜ ਸਵੇਰੇ ਨੂੰ ਕੋ ਪ੍ਰੋਬਲਮ ਆਈ ਕਿ ਚਾਰ ਕਿ ਸੱਜ ਚੜ੍ਹ ਰਏ ਉਹ ਤੋਂ ਮੈਨੂੰ ਫੋਨ ਗਿਆ ਮੈਂ ਅਸਲ ਵਿੱਚ ਆਫਸਰ ਨੂੰ ਲਿਆ ਯਾਰ ਦੇਖੋ ਫਿਰ ਡਾਕਟਰ ਸਾਹਿਬ ਆ ਗਏ ਉਹਨਾਂ ਨੇ ਇਹਨੂੰ ਦਿੱਤਾ ਜੋ ਫਸਟ ਸ਼ਟ ਦੇਣੀ ਤੇ ਉਸ ਤੋਂ ਬਾਅਦ ਕਰਿਆ ਆਪਣਾ ਸਲਸਫ ਅੱਥੇ ਨੂੰ ਡੈਪੋ ਵੀ ਸੀਰੀ ਨੂੰ ਬਚਾ ਹੋਇਆ ਸੀ ਠੀਕ ਹੈ ਤੇ ਡਾਕਟਰ ਤੁਹਾਡੇ ਕੋ ਇੱਥੇ ਖੁਦ ਦੇ ਆਪਣੇ ਅਵੇਲੇਬਲ ਆ ਕਿ ਬਾਹਰੋਂ ਲਿਆਂਦੇ ਡਾਕਟਰ ਰਾਜੀਰ ਬਾਜਾ ਹੁੰਦੇ ਨੇ ਜਿਹੜੇ ਕੋ ਮੇਰਾ ਬੇਟਾ ਆਪਣਾ ਡਾਕਟਰ ਹੈ ਠੀਕ ਹੈ ਹਾਂ ਜੀ ਗੱਲ ਲੱਖੋ ਵੀ ਇਹ ਭਾਈ ਜੀ ਪਤਾਈ ਡਾਕਟਰ ਰੋਸ ਸਰਜਰੀ ਕਰਦਾ 10 20 ਸਰਜਰੀਆਂ ਰੋਜ਼ ਹੀ ਕਰਦਾ ਠੀਕ ਹੈ ਕਈ ਸਾਲਾਂ ਨੂੰ ਕਰਦਾ ਠੀਕ ਹੈ ਹੁਣ ਡਾਕਟਰ ਤੇ ਲਚਾਏ ਗਏ ਨਾ ਗੱਲ ਕੋ ਸੋਚਦੇ ਕਿ ਮੇਰਾ ਪੇਸ਼ੈਂਟ ਖਰਾਬ ਹੋ ਜਾ ਜਾਂ ਕੁਝ ਹੋ ਜਾ ਨਹੀਂ ਨਹੀਂ ਇਹੋ ਜੀ ਗੱਲ ਨਹੀਂ ਸਟਾਫ ਕਿਹੋ ਜਿਹਾ ਰਿਹਾ ਸੀ ਜੇ ਵੀ ਉਹ ਡਾਕਟਰ ਸਰਜਨ ਕੋ ਸਰਜਰੀ ਕਰ ਰਿਹਾ ਜੇ ਮੁੜ ਕੇ ਦੇਖੋ ਇਹ ਟ੍ਰੀਟਮੈਂਟ ਛੱਡ ਦਿਆਂ ਡਾਕਟਰ ਆਪਣਾ ਬੇਟਾ ਆਪਣਾ ਉੱਥੋਂ ਦਾ ਚੰਗੇ ਡਾਕਟਰ ਹੈ ਇਹ ਜਿਹੜੀ ਪ੍ਰਾ블ਮ ਲੱਗੀ ਨਾ ਡਾਕਟਰ ਸਾਹਿਬ ਨੂੰ ਕਮਾਈ ਨੂੰ ਰੱਟਾ ਕਾ ਕਮਾਈ ਨੂੰ ਜਿੱਥੇ ਵੈਂਟੀਲੇਟਰ ਆ ਸਾਰਾ ਕੁਝ ਉੱਥੇ ਭੇਜ ਦਿਓ ਤੁਹਾਡੇ ਕੋਈ ਇੱਥੇ ਕੁਝ ਨਹੀਂ ਆਗਾ ਇਸ ਤਰੀਕੇ ਦਾ ਸਾਡੇ ਕੋਈ ਵੈਂਟੀਲੇਟਰ ਨਹੀਂ ਅੱਜ ਮੈਨੂੰ ਇਤਲਾਹ ਮਿਲੀ ਸੀ ਵੀ ਕੋਈ ਲੜਕੀ ਰੋਜੀ ਆ ਰੋਜੀ ਪਤਨੀ ਸੁਰਜਨ ਸੀ ਵਾਸੀ ਅਹਮਦਾਬਾਦ ਜਿਹੜੀ ਕਾਲ ਹਸਪੀਟਲ ਮੌਤ ਹੋ ਗਈ ਆ ਉਹ ਮੈਂ ਅਖੋ ਇੱਥੋਂ ਆਣ ਕੇ ਪਤਾ ਕੀਤਾ ਹਸਪੀਟਲ ਨੂੰ ਜਿੰਨਾ ਦੱਸਿਆ ਵੀ 21 ਤਰੀਕ ਨੂੰ ਐਡਮਿਟ ਹੋਈ ਸੀ ਬਾਈ ਨੂੰ ਇਹਦੇ ਬੱਚਾ ਹੋਇਆ ਪ੍ਰੇਨ ਨਾਲ ਤੇ ਅੱਜ ਸਵੇਰ ਹੀ ਡੈਥ ਹੋ ਗਈ ਆ ਜਿਹੜੇ ਉਹਦੇ ਪਰਿਵਾਰਕ ਮੈਂਬਰ ਨੇ ਰੋਜੀ ਦੇ ਉਹ ਇਲਜ਼ਾਮ ਲਾਉਂਦੇ ਨੇ ਕਿ ਕਾਸ ਹਸਪੀਟਲ ਦੇ ਡਾਕਟਰਾਂ ਦੀ ਅਣਗਹਿਲੀ ਕਰਕੇ ਮੌਤ ਹੋਈ ਹੈ। ਉਹਨਾਂ ਨੂੰ ਅਸੀਂ ਕਿਹਾ ਵੀ ਤੁਸੀਂ ਆਪਣਾ ਬਿਆਨ ਲਿਖਾਓ। ਅਸੀਂ ਇਹਦਾ ਪੋਸਟਮਾਰਟਮ ਕਰਾਉਨੇ ਆ। ਬੋਰਡ ਬਣਾ ਕੇ ਪੋਸਟਮਾਰਟਮ ਤੋਂ ਬਾਅਦ ਇਹ ਵਾਜੇਗਾ ਵੀ ਕਿਹੜੇ ਕਾਰਨਾਂ ਕਰਕੇ ਮੌਤ ਹੋਈ ਹੈ ਤੇ ਖلاف ਕਾਰਵਾਈ ਕੀਤੀ ਜਾਵੇ। ਇਹ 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 ਗੱਲਾਂ ਸਾਰੀਆਂ ਪੋਸਟਮਾਰਟਮ ਹੋਣ ਤੋਂ ਬਾਅਦ ਸਾਹਮਣੇ ਆ ਜਾਣਗੀਆਂ ਨਾ ਕਿ ਇਹਨਾਂ ਦੀ ਅਣਗਹਿਲੀ ਨਾਲ ਮੌਤ ਹੋਈ ਕਿਸੇ ਦੇ ਕਰਕੇ ਹੋਈ।